ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਬੱਸ ਦੀ ਸੀਟ ਤੇ ਮੇਰੇ ਨਾਲ ਬੈਠੇ ਇੱਕ ਅਜਨਬੀ ਨੇ ਮੈਨੂੰ ਛੂਹ ਲਿਆ ਤੇ ਹੇਠਾਂ ਉਤਰਦਿਆਂ ਉਹ ਮੈਨੂੰ ਇੱਕ ਪਰਚੀ ਫੜਾ ਕੇ ਚਲਾ ਗਿਆ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰੀ ਜ਼ਿੰਦਗੀ ਵਿੱਚ ਅਜਿਹਾ ਹੋਵੇਗਾ। ਮੇਰਾ ਨਾਮ ਜੋਤੀ ਹੈ। ਮੇਰੇ ਮਾਤਾ-ਪਿਤਾ ਮੈਨੂੰ ਬਚਪਨ ਵਿੱਚ ਹੀ ਛੱਡ ਕੇ ਚਲੇ ਗਏ ਸੀ। ਮੇਰੇ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਮੈਂ ਘਰ ਵਿੱਚ ਇਕੱਲੀ ਰਹਿੰਦੀ ਸੀ। ਮੇਰੇ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਸੀ। ਮੈਂ ਮੁਸ਼ਕਿਲ ਨਾਲ ਆਪਣਾ ਗੁਜ਼ਾਰਾ ਚਲਾ ਰਹੀ ਸੀ। ਮੈਂ ਇੱਕ ਦਿਨ ਕੰਮ ਦੀ ਭਾਲ ਵਿੱਚ ਘਰੋਂ ਬਾਹਰ ਨਿਕਲੀ। ਸਾਰਾ ਦਿਨ ਕੰਮ ਦੀ ਭਾਲ ਵਿੱਚ ਗੁਜ਼ਾਰ ਦਿੱਤਾ, ਪਰ ਮੇਰੇ ਹੱਥ ਕੁਝ ਨਹੀਂ ਲੱਗਿਆ। ਮੈਂ ਬਹੁਤ ਪਰੇਸ਼ਾਨ ਹੋ ਗਈ ਤੇ ਬੱਸ ਸਟੈਂਡ ਤੋਂ ਆਪਣੇ ਪਿੰਡ ਜਾਣ ਲਈ ਮੈਂ ਬੱਸ ਵਿੱਚ ਬੈਠ ਗਈ ਸੀ ਕਿ ਅਚਾਨਕ ਇੱਕ ਵਿਅਕਤੀ ਆਇਆ ਤੇ ਮੇਰੀ ਸੀਟ ਤੇ ਮੇਰੇ ਨਾਲ ਬੈਠ ਗਿਆ। ਉਹ ਵਾਰ-ਵਾਰ ਮੇਰੇ ਵੱਲ ਦੇਖ ਰਿਹਾ ਸੀ, ਪਰ ਮੈਂ ਆਪਣੇ ਕੰਮ ਨੂੰ ਲੈ ਕੇ ਬਹੁਤ ਦੁਖੀ ਸੀ। ਹੁਣ ਬੱਸ ਵੀ ਚੱਲ ਪਈ ਸੀ ਤੇ ਉਹ ਵਿਅਕਤੀ ਮੇਰੇ ਨਾਲ ਗੱਲ ਕਰਨਾ ਚਾਹੁੰਦਾ ਸੀ। ਉਸਨੇ ਬਹਾਨੇ ਨਾਲ ਮੇਰੇ ਨਾਲ ਗੱਲ ਕੀਤੀ, ਤੁਸੀਂ ਕਿੱਥੇ ਜਾ ਰਹੇ ਹੋ ਤੇ ਕਿੱਥੇ ਰਹਿੰਦੇ ਹੋ? ਮੈਂ ਵੀ ਹੌਲੀ ਆਵਾਜ਼ ਵਿੱਚ ਜਵਾਬ ਦੇ ਦਿੱਤਾ ਸੀ ਤੇ ਫਿਰ ਉਸਨੇ ਆਪਣੀ ਜੇਬ ਵਿੱਚੋਂ ਪੈਨ ਤੇ ਡਾਇਰੀ ਕੱਢ ਕੇ ਉਸ ਉੱਤੇ ਕੁਝ ਲਿਖਿਆ ਸੀ। ਉਸਨੇ ਡਾਇਰੀ ਵਿੱਚੋਂ ਕਾਗਜ਼ ਪਾੜ ਕੇ ਆਪਣੇ ਹੱਥ ਵਿੱਚ ਫੜ ਲਿਆ। ਹੁਣ ਉਹ ਮੇਰੇ ਨਾਲ ਗੱਲ ਨਹੀਂ ਕਰ ਰਿਹਾ ਸੀ ਤੇ ਮੈਂ ਵੀ ਆਪਣੇ ਭਵਿੱਖ ਬਾਰੇ ਸੋਚਣ ਵਿੱਚ ਮਗਨ ਸੀ। ਸ਼ਾਇਦ ਉਸ ਵਿਅਕਤੀ ਦਾ ਬੱਸ ਸਟੈਂਡ ਆਉਣ ਵਾਲਾ ਸੀ। ਹੁਣ ਉਸਨੇ ਆਪਣਾ ਇੱਕ ਹੱਥ ਮੇਰੇ ਮੋਢੇ ਉੱਤੇ ਰੱਖ ਕੇ ਕਿਹਾ, ਤੁਸੀਂ ਬਹੁਤ ਚੰਗੇ ਹੋ। ਮੈਨੂੰ ਬਹੁਤ ਅਜੀਬ ਲੱਗਾ ਸੀ। ਮੈਂ ਇਸ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਹੁਣ ਉਹ ਆਦਮੀ ਜਿਵੇਂ ਹੀ ਬੱਸ ਤੋਂ ਉਤਰਨ ਵਾਲਾ ਸੀ ਤਾਂ ਉਸਨੇ ਉਹ ਕਾਗਜ਼ ਮੈਨੂੰ ਫੜਾ ਦਿੱਤਾ ਤੇ ਕਿਹਾ, ਕਦੇ ਲੋੜ ਪੈ ਜਾਵੇ ਤਾਂ ਮੈਨੂੰ ਯਾਦ ਕਰ ਲੈਣਾ, ਜਦੋਂ ਦਿਲ ਕਰੇ ਵੇਖ ਲਵੀਂ ਤੇ ਇਸ ਨੂੰ ਪੜ੍ਹ ਲਵੀਂ। ਮੈਂ ਵੀ ਉਸ ਪਰਚੀ ਵੱਲ ਧਿਆਨ ਨਹੀਂ ਦਿੱਤਾ। ਮੈਂ ਹੱਥ ਵਿੱਚ ਤਾਂ ਫੜ ਲਈ, ਪਰ ਉਸ ਨੂੰ ਪੜ੍ਹਿਆ ਨਹੀਂ ਤੇ ਆਪਣੇ ਬੈਗ ਵਿੱਚ ਰੱਖ ਲਿਆ ਸੀ। ਹੁਣ ਕੁਝ ਸਮੇਂ ਬਾਅਦ ਮੇਰਾ ਬੱਸ ਸਟੈਂਡ ਵੀ ਆ ਗਿਆ ਤੇ ਮੈਂ ਵੀ ਹੇਠਾਂ ਉਤਰ ਕੇ ਆਪਣੇ ਘਰ ਵੱਲ ਚਲੀ ਗਈ। ਹੁਣ ਮੈਂ 3-4 ਮਹੀਨੇ ਇਸੇ ਤਰ੍ਹਾਂ ਕੰਮ ਲੱਭਦਿਆਂ ਗੁਜ਼ਾਰ ਦਿੱਤੇ, ਪਰ ਮੈਨੂੰ ਕੋਈ ਕੰਮ ਨਹੀਂ ਮਿਲਿਆ। ਫਿਰ ਮੈਂ ਸੋਚਿਆ, ਕਿਉਂ ਨਾ ਮੈਂ ਆਪਣਾ ਖੁਦ ਦਾ ਕੋਈ ਕਾਰੋਬਾਰ ਸ਼ੁਰੂ ਕਰਾਂ, ਜਿਸ ਕਰਕੇ ਮੈਨੂੰ ਕਿਸੇ ਦੀ ਮਿੰਨਤਾਂ ਨਾ ਕਰਨੀਆਂ ਪੈਣ। ਇੱਕ ਦਿਨ ਮੈਂ ਬਾਜ਼ਾਰ ਵਿੱਚ ਜਾ ਰਹੀ ਸੀ ਕਿ ਮੈਂ ਇੱਕ ਦਰਜੀ ਦੀ ਦੁਕਾਨ ਵੇਖੀ ਤੇ ਮੇਰੇ ਮਨ ਵਿੱਚ ਆਇਆ ਕਿ ਮੈਂ ਕਿਉਂ ਨਾ ਦਰਜੀ ਦਾ ਕੰਮ ਸਿੱਖ ਲਵਾਂ। ਫਿਰ ਮੈਂ ਇੱਕ ਦਰਜੀ ਦੀ ਦੁਕਾਨ ਤੇ ਗਈ ਤੇ ਉਸ ਨੂੰ ਪੁੱਛਿਆ ਕਿ ਮੈਂ ਕੰਮ ਸਿੱਖਣਾ ਚਾਹੁੰਦੀ ਹਾਂ, ਤਾਂ ਉਸਨੇ ਕਿਹਾ, 1 ਲੱਖ ਲੱਗੇਗਾ, ਇੱਕ ਸਾਲ ਵਿੱਚ ਅਸੀਂ ਤੁਹਾਨੂੰ ਚੰਗੀ ਤਰ੍ਹਾਂ ਕੰਮ ਸਿਖਾ ਦੇਵਾਂਗੇ ਤੇ ਫਿਰ ਤੁਸੀਂ ਆਪਣੀ ਦੁਕਾਨ ਖੋਲ੍ਹ ਸਕਦੇ ਹੋ। ਪਰ ਫਿਰ ਉਹੀ ਗੱਲ, ਹੁਣ ਮੈਂ ਸੋਚਣ ਲੱਗੀ ਕਿ ਮੈਂ ਪੈਸੇ ਕਿੱਥੋਂ ਲਿਆਵਾਂਗੀ। ਮੈਂ ਘਰ ਵਾਪਸ ਆ ਗਈ ਤੇ 1-2 ਮਹੀਨੇ ਇਹ ਸੋਚਦੇ ਸੋਚਦੇ ਨਿਕਲ ਗਏ ਕਿ ਪੈਸੇ ਕਿੱਥੋਂ ਆਉਣਗੇ। ਐਵੇਂ ਹੀ ਲੰਮੀ ਪਈ ਹੋਈ ਸੀ ਕਿ ਇੱਕਦਮ ਦਿਮਾਗ ਵਿੱਚ ਆਇਆ, ਉਸ ਵਿਅਕਤੀ ਨੇ ਮੈਨੂੰ ਪਰਚੀ ਤੇ ਕੀ ਲਿਖ ਕੇ ਦਿੱਤਾ ਸੀ। ਤਾਂ ਮੈਂ ਜਲਦੀ ਨਾਲ ਆਪਣਾ ਬੈਗ ਖੋਲ੍ਹਿਆ ਤੇ ਵੇਖਿਆ, ਉਸ ਉੱਤੇ ਉਸਦਾ ਮੋਬਾਈਲ ਨੰਬਰ ਲਿਖਿਆ ਸੀ। ਮੈਂ ਸੋਚਿਆ, ਕਿਉਂ ਨਾ ਮੈਂ ਇਸ ਵਿਅਕਤੀ ਕੋਲੋਂ ਮਦਦ ਲਵਾਂ।
ਕੀ ਪਤਾ ਉਹ ਮੇਰੀ ਮਦਦ ਕਰ ਦੇਵੇ। ਉਸਨੇ ਕਿਹਾ ਵੀ ਸੀ ਕਿ ਕਦੇ ਜ਼ਰੂਰਤ ਪਵੇ ਤਾਂ ਮੈਨੂੰ ਯਾਦ ਕਰ ਲਵੀਂ। ਮੈਂ ਆਪਣੇ ਮੋਬਾਈਲ ਤੋਂ ਉਸਦਾ ਨੰਬਰ ਡਾਇਲ ਕੀਤਾ। ਜਿਵੇਂ ਹੀ ਉਸਨੇ ਫੋਨ ਚੁੱਕਿਆ ਤਾਂ ਮੇਰੀ ਆਵਾਜ਼ ਸੁਣਦੇ ਹੀ ਉਸਨੇ ਪੁੱਛਿਆ, ਕੀ ਤੁਸੀਂ ਬੱਸ ਵਾਲੀ ਉਹੀ ਕੁੜੀ ਬੋਲ ਰਹੇ ਹੋ? ਮੈਂ ਹੈਰਾਨ ਸੀ। ਉਸਨੇ ਪਤਾ ਨਹੀਂ ਮੈਨੂੰ ਕਿਵੇਂ ਪਛਾਣ ਲਿਆ ਸੀ। ਮੈਂ ਹਾਲ ਚਾਲ ਪੁੱਛਿਆ ਤੇ ਕਿਹਾ, ਤੁਸੀਂ ਕਹਿ ਰਹੇ ਸੀ ਜੇ ਤੁਹਾਨੂੰ ਜ਼ਰੂਰਤ ਹੋਵੇ ਤਾਂ ਮੈਨੂੰ ਯਾਦ ਕਰ ਲੈਣਾ। ਕੀ ਤੁਸੀਂ ਮੇਰੀ ਮਦਦ ਕਰ ਸਕਦੇ ਹੋ? ਮੈਨੂੰ ਕੁਝ ਪੈਸਿਆਂ ਦੀ ਲੋੜ ਹੈ। ਉਸ ਵਿਅਕਤੀ ਨੇ ਕਿਹਾ, ਹਾਂ, ਮੈਨੂੰ ਦੱਸੋ ਤੁਹਾਨੂੰ ਕਿੰਨੇ ਪੈਸੇ ਚਾਹੀਦੇ ਹਨ? ਮੈਂ ਕਿਹਾ, 1 ਲੱਖ ਰੁਪਏ। ਫਿਰ ਉਸਨੇ ਮੈਨੂੰ ਇੱਕ ਪਤਾ ਦੱਸਿਆ ਕਿ ਇੱਥੇ ਆ ਜਾਓ, ਤੁਹਾਨੂੰ ਪੈਸੇ ਮਿਲ ਜਾਣਗੇ। ਮੈਂ ਅਗਲੀ ਸਵੇਰ ਹੀ ਉਸ ਪਤੇ ਤੇ ਉੱਥੇ ਪਹੁੰਚ ਗਈ ਸੀ। ਉਹ ਇੱਕ ਹੋਟਲ ਦਾ ਪਤਾ ਸੀ। ਹੋਟਲ ਦੇ ਅੰਦਰ ਜਾ ਕੇ ਮੈਂ ਕਮਰੇ ਦਾ ਨੰਬਰ ਪੁੱਛਿਆ ਤੇ ਉਸ ਦੇ ਕਮਰੇ ਵਿੱਚ ਪਹੁੰਚ ਗਈ। ਜਦੋਂ ਮੈਂ ਦਰਵਾਜ਼ਾ ਖੜਕਾਇਆ ਤਾਂ ਅੰਦਰੋਂ ਇੱਕ ਆਵਾਜ਼ ਆਈ, ਅੰਦਰ ਆ ਜਾਵੋ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਡਰ ਗਈ। ਉਸ ਵਿਅਕਤੀ ਨੇ ਮੇਜ਼ ਲਵਾਇਆ ਹੋਇਆ ਸੀ। ਉਸ ਦੇ ਉੱਪਰ ਇੱਕ ਸ਼ਰਾਬ ਦੀ ਬੋਤਲ ਤੇ ਦੋ ਗਲਾਸ ਰੱਖੇ ਹੋਏ ਸੀ। ਉਸ ਦੇ ਹੱਥ ਮਿਲਾ ਕੇ ਮੈਨੂੰ ਆਪਣੇ ਕੋਲ ਬਿਠਾਇਆ ਤੇ ਕਿਹਾ ਕਿ ਥੋੜ੍ਹਾ ਤੁਸੀਂ ਆਨੰਦ ਮਾਣੋਗੇ? ਮੈਂ ਇੱਕਦਮ ਬੋਲੀ, ਤੁਸੀਂ ਇਹ ਕੀ ਗੱਲ ਕਰ ਰਹੇ ਹੋ? ਉਸਨੇ ਮੈਨੂੰ ਆਪਣੇ ਵੱਲ ਖਿੱਚਿਆ ਤੇ ਮੈਨੂੰ ਜੱਫੀ ਪਾ ਕੇ ਰੋਣ ਲੱਗ ਪਿਆ। ਮੈਂ ਉਸ ਨੂੰ ਦੂਰ ਕਰ ਦਿੱਤਾ ਤੇ ਕਿਹਾ, ਤੁਸੀਂ ਕੀ ਕਰ ਰਹੇ ਹੋ? ਮੈਂ ਦੂਰ ਜਾ ਕੇ ਬੈਠ ਗਈ। ਉਹ ਹੱਥ ਜੋੜ ਕੇ ਰੋਣ ਲੱਗਾ। ਮੈਨੂੰ ਗਲਤ ਨਾ ਸਮਝੋ। ਮੈਨੂੰ ਥੋੜ੍ਹਾ ਜਿਹਾ ਤਰਸ ਆਇਆ ਤੇ ਮੈਂ ਪੁੱਛਿਆ, ਤੁਸੀਂ ਕਿਉਂ ਰੋ ਰਹੇ ਹੋ? ਉਸਨੇ ਕੋਈ ਜਵਾਬ ਨਹੀਂ ਦਿੱਤਾ ਤੇ ਉਸਨੇ ਆਪਣੇ ਸਰਹਾਣੇ ਹੇਠੋਂ ਇੱਕ ਲਿਫਾਫਾ ਕੱਢ ਕੇ ਮੈਨੂੰ ਦੇ ਦਿੱਤਾ। ਉਸਨੇ ਮੈਨੂੰ ਕਿਹਾ ਕਿ ਹੁਣ ਤੁਸੀਂ ਜਾ ਸਕਦੇ ਹੋ। ਮੈਂ ਝੱਟ ਲਿਫਾਫਾ ਚੁੱਕਿਆ ਤੇ ਕਮਰੇ ਤੋਂ ਬਾਹਰ ਆ ਗਈ ਤੇ ਬੱਸ ਫੜ ਕੇ ਘਰ ਵਾਪਸ ਆ ਗਈ। ਹੁਣ ਘਰ ਆ ਕੇ ਮੈਂ ਉਸ ਲਿਫਾਫੇ ਨੂੰ ਖੋਲ੍ਹਿਆ ਤਾਂ ਉਸਦੇ ਅੰਦਰ 2 ਲੱਖ ਰੁਪਈਆ ਸੀ। ਫਿਰ ਮੈਂ ਦੁਬਾਰਾ ਉਸ ਵਿਅਕਤੀ ਨੂੰ ਫੋਨ ਕੀਤਾ ਤੇ ਕਿਹਾ, ਮੈਂ ਤਾਂ 1 ਲੱਖ ਰੁਪਈਆ ਮੰਗਿਆ ਸੀ, ਪਰ ਤੁਸੀਂ ਤਾਂ 2 ਲੱਖ ਦੇ ਦਿੱਤੇ ਹਨ। ਉਹ ਵਿਅਕਤੀ ਬੋਲਿਆ, ਕੋਈ ਗੱਲ ਨਹੀਂ, 1 ਲੱਖ ਮੈਂ ਤੈਨੂੰ ਤੇਰੇ ਖਰਚੇ ਲਈ ਦਿੱਤਾ ਹੈ, ਤੁਸੀਂ ਆਪਣਾ ਕੰਮ ਸਿੱਖੋ ਤੇ ਮੌਜ ਮਸਤੀ ਕਰੋ। ਫਿਰ ਮੈਂ ਆਪਣਾ ਕੰਮ ਸਿੱਖਣਾ ਸ਼ੁਰੂ ਕਰ ਦਿੱਤਾ। ਇੱਕ ਸਾਲ ਬੀਤ ਗਿਆ ਸੀ। ਮੈਂ ਲੇਡੀਜ਼ ਟੇਲਰ ਦਾ ਕੰਮ ਚੰਗੀ ਤਰ੍ਹਾਂ ਸਿੱਖ ਲਿਆ ਸੀ। ਹੁਣ ਮੇਰੇ ਕੋਲ ਦੁਕਾਨ ਖੋਲ੍ਹਣ ਲਈ ਪੈਸੇ ਨਹੀਂ ਸੀ। ਫਿਰ ਮੈਂ ਡਰਦੀ ਮਾਰੀ ਨੇ ਉਸ ਵਿਅਕਤੀ ਨੂੰ ਫੋਨ ਕੀਤਾ ਕਿ ਮੈਂ ਦੁਕਾਨ ਖੋਲ੍ਹਣੀ ਹੈ, ਮੈਨੂੰ 1 ਲੱਖ ਰੁਪਏ ਦੀ ਹੋਰ ਜ਼ਰੂਰਤ ਹੈ। ਤਾਂ ਇਸ ਲਈ ਉਹ ਵਿਅਕਤੀ ਮੈਨੂੰ ਇੱਕ ਪਤਾ ਦਿੰਦਾ ਹੈ ਤੇ ਕਹਿੰਦਾ ਹੈ, ਇੱਥੇ ਆ ਜਾਵੋ। ਪਰ ਇਸ ਵਾਰ ਪਤਾ ਕੋਈ ਹੋਰ ਸੀ। ਮੈਂ ਦੱਸੇ ਹੋਏ ਪਤੇ ਤੇ ਪਹੁੰਚ ਗਈ ਤਾਂ ਮੈਂ ਉਸਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ। ਮੈਂ ਸਾਹਮਣੇ ਦੇਖਿਆ, ਉਵੇਂ ਹੀ ਮੇਜ਼ ਤੇ ਸ਼ਰਾਬ ਦੀ ਬੋਤਲ ਤੇ ਦੋ ਗਲਾਸ ਸਜੇ ਹੋਏ ਸੀ। ਉਹ ਵਿਅਕਤੀ ਬੋਲਿਆ, ਇੱਥੇ ਆਵੋ, ਮੇਰੇ ਕੋਲ ਬੈਠੋ। ਮੈਂ ਕਿਹਾ, ਨਹੀਂ, ਮੈਂ ਇੱਥੇ ਹੀ ਠੀਕ ਹਾਂ। ਤਾਂ ਉਸ ਵਿਅਕਤੀ ਨੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਮੇਰੇ ਨੇੜੇ ਆ ਜਾਵੋ। ਮੈਂ ਡਰਦੀ ਹੋਈ ਉਸਦੇ ਕੋਲ ਬੈਠ ਗਈ। ਉਸਨੇ ਮੇਰਾ ਹੱਥ ਫੜਿਆ ਤੇ ਮੈਨੂੰ ਆਪਣੇ ਵੱਲ ਖਿੱਚ ਲਿਆ ਤੇ ਮੇਰੇ ਗਲੇ ਨਾਲ ਲੱਗ ਕੇ ਰੋਣ ਲੱਗ ਪਿਆ।
ਮੈਨੂੰ ਘੁੱਟ ਕੇ ਫੜ ਲਿਆ ਸੀ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ। ਮੈਂ ਹੌਲੀ-ਹੌਲੀ ਆਪਣਾ ਹੱਥ ਛੁਡਵਾ ਕੇ ਉਸ ਤੋਂ ਦੂਰ ਹੋ ਗਈ ਤੇ ਇੱਕ ਸਾਈਡ ਵਿੱਚ ਹੋ ਕੇ ਬੈਠ ਗਈ ਸੀ। ਅਚਾਨਕ ਉਹ ਉੱਚੀ-ਉੱਚੀ ਰੋਣ ਲੱਗ ਪਿਆ। ਮੈਂ ਕਿਹਾ, ਤੁਸੀਂ ਅਜਿਹਾ ਕਿਉਂ ਕਰਦੇ ਹੋ? ਉਸਨੇ ਕਿਹਾ, ਹੁਣ ਤਾਂ ਸਿਰਫ ਤੁਸੀਂ ਹੀ ਮੇਰੀ ਜ਼ਿੰਦਗੀ ਬਚਾ ਸਕਦੇ ਹੋ। ਮੈਂ ਕਿਹਾ, ਤੁਸੀਂ ਅਜਿਹੀਆਂ ਗੱਲਾਂ ਕਿਉਂ ਕਰ ਰਹੇ ਹੋ? ਮੈਨੂੰ ਚੰਗਾ ਨਹੀਂ ਲੱਗਦਾ ਹੈ। ਉਹ ਵਿਅਕਤੀ ਅਜੀਬ-ਅਜੀਬ ਹਰਕਤਾਂ ਕਰ ਰਿਹਾ ਸੀ। ਫਿਰ ਉਹ ਚੁੱਪ ਹੋ ਗਿਆ ਤੇ ਕਹਿਣ ਲੱਗਾ ਕਿ ਲਿਫਾਫਾ ਫੜੋ ਤੇ ਤੁਸੀਂ ਜਾ ਕੇ ਆਪਣਾ ਕੰਮ ਕਰ ਲਵੋ, ਪਰ ਇੱਕ ਵਾਅਦਾ ਕਰਕੇ ਜਾਓ ਕਿ ਜੇਕਰ ਭਵਿੱਖ ਵਿੱਚ ਕਦੇ ਵੀ ਮੈਨੂੰ ਲੋੜ ਪਈ ਤਾਂ ਤੂੰ ਮੇਰੀ ਮਦਦ ਜ਼ਰੂਰ ਕਰੇਂਗੀ। ਮੈਂ ਲਿਫਾਫਾ ਚੁੱਕਦੀ ਹੋਈ ਨੇ ਕਿਹਾ ਕਿ ਜੇ ਕਦੇ ਲੋੜ ਪਈ ਤਾਂ ਮੈਂ ਭਵਿੱਖ ਵਿੱਚ ਤੁਹਾਡੀ ਮਦਦ ਜ਼ਰੂਰ ਕਰਾਂਗੀ। ਹੁਣ ਮੈਂ ਜਲਦੀ ਨਾਲ ਉੱਥੋਂ ਚਲੇ ਆਈ ਤੇ ਆਪਣੇ ਘਰ ਪਹੁੰਚ ਗਈ। ਅਗਲੇ ਹੀ ਦਿਨ ਮੈਂ ਆਪਣੇ ਸ਼ਹਿਰ ਜਾ ਕੇ ਇੱਕ ਚੰਗੀ ਦੁਕਾਨ ਕਿਰਾਏ 'ਤੇ ਲੈ ਕੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਜਲਦੀ ਹੀ ਮੇਰੀ ਦੁਕਾਨ 'ਤੇ ਭੀੜ ਹੋਣ ਲੱਗੀ ਤੇ ਮੇਰਾ ਕੰਮ ਬਹੁਤ ਵਧੀਆ ਢੰਗ ਨਾਲ ਚੱਲਣ ਲੱਗਾ ਤੇ ਮੈਂ ਚੰਗਾ ਪੈਸਾ ਕਮਾਉਣ ਲੱਗ ਪਈ। ਸਾਰਾ ਦਿਨ ਮੇਰੀ ਦੁਕਾਨ 'ਤੇ ਔਰਤਾਂ ਦੀ ਕਤਾਰ ਲੱਗੀ ਰਹਿੰਦੀ ਸੀ। ਹੁਣ ਇੱਕ ਸਾਲ ਬੀਤ ਗਿਆ ਤੇ ਚੰਗਾ ਪੈਸਾ ਵੀ ਹੋ ਗਿਆ ਸੀ। ਮੈਂ ਬਹੁਤ ਖੁਸ਼ ਸੀ। ਬਹੁਤ ਸਮੇਂ ਤੋਂ ਮੇਰਾ ਵਿਆਹ ਪੈਸਿਆਂ ਦੇ ਕਾਰਨ ਰੁਕਿਆ ਹੋਇਆ ਸੀ। ਹੁਣ ਕੁਝ ਦਿਨਾਂ ਬਾਅਦ ਆਪਣੇ ਮੰਗੇਤਰ ਨਾਲ ਵਿਆਹ ਕਰਵਾਉਣ ਜਾ ਰਹੀ ਸੀ। ਇੱਕ ਦਿਨ ਅਚਾਨਕ ਉਸ ਵਿਅਕਤੀ ਨੇ ਮੈਨੂੰ ਫੋਨ ਕੀਤਾ ਤੇ ਕਿਹਾ ਕਿ ਮੈਨੂੰ ਤੁਹਾਡੀ ਜ਼ਰੂਰਤ ਹੈ, ਇਸ ਵਾਰ ਮੈਂ ਤੁਹਾਨੂੰ ਖੁਦ ਮਿਲਣ ਆਵਾਂਗਾ। ਤਾਂ ਮੈਂ ਬਹੁਤ ਖੁਸ਼ੀ ਨਾਲ ਉਸ ਨੂੰ ਕਿਹਾ ਕਿ ਹਾਂ ਜੀ, ਤੁਸੀਂ ਆ ਜਾਓ। ਅਗਲੇ ਹੀ ਦਿਨ ਉਹ ਵਿਅਕਤੀ ਮੇਰੇ ਘਰ ਆਇਆ ਤੇ ਕਹਿਣ ਲੱਗਾ, ਮੈਨੂੰ ਤੁਹਾਡੀ ਮਦਦ ਦੀ ਲੋੜ ਹੈ। ਮੈਂ ਕਿਹਾ, ਹਾਂ ਬੇਸ਼ੱਕ, ਜੇ ਕਰਨ ਯੋਗ ਹੋਈ ਤਾਂ ਮੈਂ ਜ਼ਰੂਰ ਕਰਾਂਗੀ। ਉਸ ਵਿਅਕਤੀ ਨੇ ਕਿਹਾ, ਸਭ ਤੋਂ ਪਹਿਲਾਂ ਮੈਨੂੰ ਇੱਕ ਵਾਰ ਆਪਣੇ ਗਲੇ ਨਾਲ ਲਗਾਓ। ਮੈਂ ਕੁਝ ਨਹੀਂ ਕਿਹਾ। ਉਸ ਵਿਅਕਤੀ ਨੇ ਕਿਹਾ, ਡਰ ਨਾ, ਮੈਨੂੰ ਪਤਾ ਹੈ ਜਿਸ ਮੁੰਡੇ ਨਾਲ ਤੁਸੀਂ ਵਿਆਹ ਕਰਵਾਉਣ ਜਾ ਰਹੇ ਹੋ। ਮੈਂ ਸੋਚਣ ਲੱਗੀ ਕਿ ਇਹ ਕੌਣ ਹੈ ਜਿਸ ਨੂੰ ਮੇਰੇ ਬਾਰੇ ਇੰਨੀ ਜਾਣਕਾਰੀ ਹੈ। ਉਹ ਵਿਅਕਤੀ ਬੋਲਿਆ, ਮੈਂ ਤੈਨੂੰ ਅੱਜ ਇੱਕ ਸੱਚਾਈ ਦੱਸਣ ਵਾਲਾ ਹਾਂ ਕਿ ਮੈਂ ਕਿੰਨਰ ਹਾਂ। ਉਸ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ ਸੀ। ਫਿਰ ਮੈਂ ਕਿਹਾ, ਹਾਂ ਬੋਲੋ, ਮੈਂ ਤੁਹਾਡੀ ਕੀ ਮਦਦ ਕਰ ਸਕਦੀ ਹਾਂ? ਉਸਨੇ ਕਿਹਾ ਕਿ ਜਦੋਂ ਤੇਰਾ ਵਿਆਹ ਹੋਵੇਗਾ ਤਾਂ ਤੁਸੀਂ ਮੈਨੂੰ ਦਾਜ ਵਿੱਚ ਆਪਣੀ ਨੌਕਰਾਣੀ ਬਣਾ ਕੇ ਲੈ ਜਾਵੋਗੇ। ਮੈਂ ਇਹ ਸੁਣ ਕੇ ਦੰਗ ਰਹਿ ਗਈ। ਇਹ ਕੀ ਮੂਰਖਤਾ ਭਰੀ ਗੱਲ ਕਹਿ ਰਹੇ ਹੋ? ਮੈਂ ਕਿਹਾ, ਮੈਨੂੰ ਇਹੋ ਜਿਹੇ ਪਾਗਲਾਂ ਵਾਲੀਆਂ ਹਰਕਤਾਂ ਪਸੰਦ ਨਹੀਂ ਹਨ ਤੇ ਇਹ ਫੜੋ ਆਪਣੇ ਪੈਸੇ ਤੇ ਤੁਸੀਂ ਇੱਥੋਂ ਚਲੇ ਜਾਓ, ਮੈਨੂੰ ਦੁਬਾਰਾ ਨਾ ਮਿਲਣਾ। ਫਿਰ ਉਹ ਵਿਅਕਤੀ ਉੱਚੀ-ਉੱਚੀ ਰੋਣ ਲੱਗਾ ਤੇ ਉਹ ਮੇਰੇ ਸਾਹਮਣੇ ਮਿੰਨਤਾਂ ਕਰਨ ਲੱਗਾ। ਤਾਂ ਮੈਂ ਧੀਰਜ ਰੱਖ ਕੇ ਉਸਨੂੰ ਕਿਹਾ ਕਿ ਮੈਨੂੰ ਦੱਸੋ ਕਿ ਕਿਵੇਂ ਹੋ ਸਕਦਾ ਹੈ। ਉਸਨੇ ਕਿਹਾ ਕਿ ਹਾਂ, ਇਹ ਸੰਭਵ ਹੈ। ਉਹ ਵਿਅਕਤੀ ਕਹਿੰਦਾ ਹੈ ਕਿ ਜਿੱਥੇ ਤੁਹਾਡਾ ਰਿਸ਼ਤਾ ਤੈਅ ਹੋਇਆ ਹੈ ਉਹ ਮੇਰਾ ਭਰਾ ਹੈ ਤੇ ਤੁਹਾਡੀ ਹੋਣ ਵਾਲੀ ਸੱਸ ਜੋ ਕੱਲ੍ਹ ਤੁਹਾਡੀ ਦੁਕਾਨ ਤੇ ਆਈ ਸੀ, ਉਹ ਮੇਰੀ ਵੀ ਮਾਂ ਹੈ। ਜਦੋਂ ਮੈਂ ਜੰਮਿਆ ਸੀ ਤਾਂ ਮੇਰੇ ਮਾਪੇ ਵੀ ਮੈਨੂੰ ਬਹੁਤ ਪਿਆਰ ਕਰਦੇ ਸੀ। ਜਿਵੇਂ ਮੈਂ ਹੌਲੀ-ਹੌਲੀ ਵੱਡਾ ਹੁੰਦਾ ਗਿਆ, ਮੇਰੇ ਪਰਿਵਾਰ ਵਾਲਿਆਂ ਨੇ ਮੈਨੂੰ ਇੱਕ ਕਿੰਨਰ ਵਜੋਂ ਦੇਖਿਆ। ਮੇਰੇ ਪਿਤਾ ਮੈਨੂੰ ਨਾਪਸੰਦ ਕਰਦੇ ਸੀ ਤੇ ਮੇਰੀ ਮਾਂ ਨਹੀਂ ਚਾਹੁੰਦੀ ਸੀ ਕਿ ਮੈਂ ਉਹਨਾਂ ਤੋਂ ਵੱਖ ਹੋ ਜਾਵਾਂ। ਮੈਂ ਆਪਣੇ ਪਿਤਾ ਨੂੰ ਬਹੁਤ ਹੱਥ ਪੈਰ ਜੋੜੇ, ਪਰ ਮੇਰੇ ਪਿਤਾ ਨੇ ਮੈਨੂੰ ਕਿੰਨਰਾਂ ਦੇ ਕੋਲ ਭੇਜ ਦਿੱਤਾ ਤੇ ਕਿਹਾ, ਇੱਥੇ ਦੁਬਾਰਾ ਦਿਖਾਈ ਨਾ ਆਵੀਂ। ਮੈਂ ਇਹ ਸੁਣ ਕੇ ਹੈਰਾਨ ਰਹਿ ਗਈ ਸੀ। ਉਸ ਵਿਅਕਤੀ ਨੇ ਮੈਨੂੰ ਇੱਕ ਅਜੀਬ ਚਿੱਤੀ ਵਿੱਚ ਪਾ ਦਿੱਤਾ ਸੀ, ਪਰ ਉਸਨੇ ਵੀ ਤਾਂ ਮੇਰੇ ਤੇ ਇੱਕ ਮਿਹਰਬਾਨੀ ਕੀਤੀ ਸੀ। ਮੇਰੀ ਹੋਣ ਵਾਲੀ ਸੱਸ ਅੱਜ ਮੇਰੀ ਦੁਕਾਨ ਤੇ ਆਉਣ ਵਾਲੀ ਸੀ, ਇਸ ਲਈ ਮੈਂ ਉਸ ਵਿਅਕਤੀ ਨੂੰ ਆਪਣੇ ਨਾਲ ਆਪਣੀ ਦੁਕਾਨ ਤੇ ਲੈ ਗਈ, ਉਸ ਨੂੰ ਵੱਖਰਾ ਬਿਠਾ ਦਿੱਤਾ। ਕੁਝ ਸਮੇਂ ਬਾਅਦ ਮੇਰੀ ਹੋਣ ਵਾਲੀ ਸੱਸ ਮੇਰੀ ਦੁਕਾਨ ਤੇ ਆਈ। ਮੈਂ ਕਿਹਾ, ਚਲੋ ਮੈਂ ਤੁਹਾਨੂੰ ਕਿਸੇ ਨਾਲ ਮਿਲਾਉਂਦੀ ਹਾਂ। ਮੇਰੀ ਸੱਸ ਨੇ ਕਿਹਾ, ਅਜਿਹਾ ਕੌਣ ਹੈ? ਮੈਂ ਆਪਣੀ ਸੱਸ ਨੂੰ ਉਸ ਵਿਅਕਤੀ ਦੇ ਕੋਲ ਲੈ ਗਈ ਜੋ ਉਸ ਦਾ ਪੁੱਤਰ ਸੀ। ਹੁਣ ਉਹ ਵੱਡਾ ਹੋ ਗਿਆ ਸੀ। ਇੱਕ ਵਾਰ ਤਾਂ ਮੇਰੀ ਸੱਸ ਨੇ ਉਸ ਨੂੰ ਪਛਾਣਿਆ ਨਹੀਂ ਸੀ। ਉਹ ਵਿਅਕਤੀ ਆਪਣੀ ਮਾਂ ਨੂੰ ਦੇਖ ਕੇ ਰੋਣ ਲੱਗ ਪਿਆ। ਮਾਂ, ਮੈਂ ਤੇਰਾ ਮਨੀਸ਼। ਮਾਂ ਤੋਂ ਦੇਖਿਆ ਨਾ ਗਿਆ। ਮਾਂ ਨੇ ਉਸ ਨੂੰ ਗਲੇ ਨਾਲ ਲਾ ਲਿਆ ਤੇ ਉਸਦੇ ਮੱਥੇ ਨੂੰ ਚੁੰਮਣ ਲੱਗੀ। ਮੇਰੀਆਂ ਵੀ ਅੱਖਾਂ ਵਿੱਚ ਹੰਝੂ ਆ ਗਏ। ਬਹੁਤ ਦੇਰ ਤੱਕ ਮਾਂ ਪੁੱਤ ਨੇ ਇੱਕ ਦੂਜੇ ਨੂੰ ਗਲੇ ਨਾਲ ਲਾਈ ਰੱਖਿਆ ਸੀ। ਗਲੇ ਨਾਲ ਲੱਗੇ ਹੋਏ ਹੀ ਰੋਂਦੇ-ਰੋਂਦੇ ਮਨੀਸ਼ ਨੇ ਕਿਹਾ, ਮਾਂ, ਮੈਂ ਤੁਹਾਡੇ ਨਾਲ ਹੀ ਰਹਿਣਾ ਚਾਹੁੰਦਾ ਹਾਂ। ਮੈਨੂੰ ਤੁਹਾਡੀ ਬਹੁਤ ਯਾਦ ਆਉਂਦੀ ਹੈ। ਮਾਂ ਨੇ ਕਿਹਾ, ਪੁੱਤਰ, ਇਹ ਕਿਵੇਂ ਸੰਭਵ ਹੋਵੇਗਾ? ਤੁਹਾਡੇ ਪਿਤਾ ਤਾਂ ਮੈਨੂੰ ਜਾਨ ਤੋਂ ਮਾਰ ਦੇਣਗੇ। ਉਦੋਂ ਹੀ ਮਨੀਸ਼ ਆਪਣੀ ਮਾਂ ਨੂੰ ਉਸ ਵੱਲੋਂ ਬਣਾਈ ਗਈ ਯੋਜਨਾ ਬਾਰੇ ਦੱਸਦਾ ਹੈ ਤੇ ਕਹਿੰਦਾ ਹੈ ਕਿ ਮੈਂ ਇੱਕ ਔਰਤ ਬਣ ਕੇ ਤੁਹਾਡੇ ਨਾਲ ਤੁਹਾਡੀ ਹੋਣ ਵਾਲੀ ਨੂੰਹ ਦੇ ਦਾਜ ਵਿੱਚ ਇੱਕ ਨੌਕਰਾਣੀ ਵਾਂਗ ਰਹਿ ਸਕਦਾ ਹਾਂ। ਮਾਂ ਨੇ ਵੀ ਕਿਹਾ, ਹਾਂ, ਇਹ ਹੋ ਸਕਦਾ ਹੈ। ਹੁਣ ਮੇਰੇ ਵਿਆਹ ਦਾ ਦਿਨ ਆ ਗਿਆ ਸੀ ਤੇ ਮਨੀਸ਼ ਨੂੰ ਔਰਤ ਬਣਾ ਕੇ ਇੱਕ ਨੌਕਰਾਣੀ ਦੇ ਰੂਪ ਵਿੱਚ ਮੈਂ ਆਪਣੇ ਨਾਲ ਲੈ ਗਈ ਸੀ ਤੇ ਘਰ ਦੇ ਸਾਰੇ ਪਰਿਵਾਰ ਨੂੰ ਚੰਗਾ ਵੀ ਲੱਗਾ ਕਿ ਮੈਂ ਆਪਣੇ ਨਾਲ ਇੱਕ ਨੌਕਰਾਣੀ ਵੀ ਲੈ ਕੇ ਆਈ ਹਾਂ। ਹੁਣ ਮਨੀਸ਼ ਇੱਕ ਔਰਤ ਦੇ ਰੂਪ ਵਿੱਚ ਆਪਣੀ ਮਾਂ ਦੇ ਨਾਲ ਰਹਿਣ ਲੱਗ ਪਿਆ ਤੇ ਉਸਦੇ ਦਿਲ ਦੀ ਇੱਛਾ ਵੀ ਪੂਰੀ ਹੋ ਗਈ ਹੈ। ਹੁਣ ਮਾਂ ਤੇ ਬੇਟਾ ਦੋਵੇਂ ਇਕੱਠੇ ਰਹਿਣ ਲੱਗ ਪਏ ਤੇ ਮਨੀਸ਼ ਹੁਣ ਇੱਕ ਨੌਕਰਾਣੀ ਦੇ ਰੂਪ ਵਿੱਚ ਮੇਰੀ ਮਦਦ ਵੀ ਕਰਦਾ ਰਹਿੰਦਾ ਹੈ। ਮਨੀਸ਼ ਨੂੰ ਆਪਣੀ ਮਾਂ ਮਿਲ ਗਈ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰਨਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਧੰਨਵਾਦ ਜੀ ਸਾਰਿਆਂ ਦਾ।